ਪਿਛਲੇ ਸਮੇਂ ਦੇ ਵਿੱਚ ਦੀਵਾਲੀ ਇੱਕ ਮਨਾਈ ਜਾਂਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਦੀਵਾਲੀ ਦੋ ਮਨਾਈ ਜਾ ਰਹੀ ਹੈ। ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਇਹ ਤਿਉਹਾਰ ਆਪਣੇ ਹਿੰਦੂਆਂ ਦਾ ਬਹੁਤ ਪਵਿੱਤਰ ਤਿਉਹਾਰ ਹੈ।
ਜੀ।
ਇਹ ਬੁਰਾਈ ਦੇ ਉੱਤੇ ਵਿਜੇ ਕਰਕੇ ਆਏ ਸ੍ਰੀ ਸ਼੍ਰੀ ਰਾਮਚੰਦਰ ਜੀ ਦੇ ਸਵਾਗਤ ਉੱਤੇ ਮਨਾਈ ਜਾਣ ਵਾਲਾ ਦੀਪਾਵਲੀ ਦਾ ਸ਼ੁਭ ਦੀਪਾਵਲੀ ਦਾ ਤਿਉਹਾਰ ਹੈ। ਅਮਾਵਸਿਆ ਦੀ ਤਿਥੀ ਇੱਕੀ ਅਕਤੂਬਰ ਨੂੰ ਸਵੇਰ ਤੋਂ ਸੂਰਯ ਤੋਂ ਲੈ ਕੇ ਸੂਰਜ ਅਸਤ ਤੱਕ ਰਹੇਗੀ। ਕਿੰਨੇ ਲੋਕ ਜਾ ਕੇ ਮੰਦਿਰ 'ਚ ਪੁੱਛ ਕੇ ਆਏ, ਪੰਡਿਤ ਜੀ ਦੀਪਾਵਲੀ ਕਦੋਂ ਦੀ ਹੈ?
ਜੀ।
ਸਭ ਮੋਬਾਈਲਾਂ 'ਚ ਦੇਖਦੇ ਪਏ ਨੇ, ਸਰਕਾਰੀ ਕੈਲੰਡਰ ਦੇਖਦੇ ਪਏ।
ਜੀ।
ਤਿੰਨ ਪੰਤਾਲੀ ਤੋਂ ਬਾਅਦ ਜਿਹੜੀ ਰਾਤਰੀ ਕਾਲ 'ਚ ਜਿਹੜੀ ਅਮਾਵਸਿਆ ਦੀ ਤਿਥੀ ਦਾ ਲਾਭ ਤੁਸੀਂ ਲੈ ਸਕਦੇ ਹੋ।
ਜੀ। ਜੀ ਜੀ।
ਜਿਸ ਤਰ੍ਹਾਂ ਕਿ ਤੁਸੀਂ ਉਸ ਦਿਨ ਪਟਾਕੇ ਨਾ ਵਜਾਓ, ਕਿਉਂਕਿ ਨਰਕ ਚਤੁਰਥੀ ਸਵੇਰੇ ਪੈ ਰਹੀ ਹੈ।
ਜੀ। ਜੀ।
ਤੁਸੀਂ ਦੀਪਦਾਨ ਕਰ ਸਕਦੇ ਹੋ ਰਾਤ ਨੂੰ, ਤੁਸੀਂ ਪੂਜਾ ਪਾਠ ਮਹਾਲਕਸ਼ਮੀ ਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਦੀਵਾਲੀ ਦਾ ਤਿਉਹਾਰ। ਦੀਵਾਲੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ, ਲੋਕ ਬੜੀ ਧੂਮ-ਧਾਮ ਨਾਲ ਮਨਾਉਂਦੇ ਨੇ ਦੀਵਾਲੀ ਦਾ ਤਿਉਹਾਰ। ਤੇ ਜਿਹੜਾ ਹੁਣ ਦੀਵਾਲੀ ਦਾ ਤਿਉਹਾਰ ਅਕਤੂਬਰ ਦੇ ਮਹੀਨੇ ਦੇ ਵਿੱਚ ਆ ਰਿਹਾ ਹੈਗਾ, ਕੀ ਕਹਿੰਦੇ ਆ ਕਿ ਦੀਵਾਲੀ ਪਿਛਲੇ ਸਮੇਂ ਦੇ ਵਿੱਚ ਇੱਕ ਦਿਨ ਆਉਂਦੀ ਹੁੰਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਦੀਵਾਲੀਆਂ ਦੋ ਮਨਾਈ ਜਾ ਰਹੀਆਂ ਨੇ। ਧਨਤੇਰਸ ਇੱਕ ਜਗ੍ਹਾ ਤੇ, ਸਾਰਾ ਟਾਈਮ ਟੇਬਲ ਸਾਰਾ ਉੱਪਰ ਨੀਚੇ ਹੋ ਚੁੱਕਾ ਹੋਇਆ। ਸੋ ਅਸੀਂ ਇਸ ਟਾਈਮ ਸਾਡੇ ਵਿੱਚ ਪੰਡਤ ਜੀ ਅਤੁਲ ਕੌਸ਼ਿਕ ਜੀ ਸਾਡੇ ਵਿੱਚ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ ਆਪਣੇ ਅਸੀਂ ਅਮੇਜ਼ਿੰਗ ਟੀਵੀ ਦੇ ਉੱਤੇ। ਕਿਵੇਂ ਦੇਖਦੇ ਹਾਂ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਹੈ ਉਹ ਦੋ ਕਿਉਂ ਮਨਾਏ ਜਾ ਰਹੇ ਹੈਗੇ ਨੇ, ਕਾਰਨ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਪੰਡਤ ਜੀ, ਪਹਿਲਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅ, ਪੰਡਿਤ, ਕਿੱਦਾਂ ਦੇਖਦੇ ਹੋ ਕੀ ਕਹਿੰਦੇ ਪਿਛਲੇ ਸਮੇਂ ਦੇ ਵਿੱਚ ਦੀਵਾਲੀ ਇੱਕ ਮਨਾਈ ਜਾਂਦੀ ਸੀ, ਪਰ ਕਿਤੇ ਨਾ ਕਿਤੇ ਜਾ ਕੇ ਦੀਵਾਲੀ ਦੋ ਮਨਾਈ ਜਾ ਰਹੀ ਹੈ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਅਮੇਜ਼ਿੰਗ ਟੀਵੀ ਵੱਲੋਂ ਸਾਡੇ ਹਿਤੇਸ਼ ਖੰਨਾ ਜੀ ਨੂੰ ਬਹੁਤ ਬਹੁਤ ਜੈ ਸ਼੍ਰੀ ਰਾਮ ਔਰ ਆਉਣ ਵਾਲੀ ਦੀਪਾਵਲੀ ਦੀ ਤੇ ਧਨਤੇਰਸ ਦੀਆਂ ਬਹੁਤ ਬਹੁਤ ਵਧਾਈਆਂ।
ਜੀ। ਜੀ।
ਮੈਂ ਹਿਤੇਸ਼ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਭ ਤੋਂ ਪਹਿਲੇ ਆਪਾਂ ਕਹਾਂਗੇ ਵੀ ਇਹ ਤਿਉਹਾਰ ਆਪਣੇ ਹਿੰਦੂਆਂ ਦਾ ਬਹੁਤ ਪਵਿੱਤਰ ਤਿਉਹਾਰ ਹੈ।
ਜੀ।
ਇਹ ਬੁਰਾਈ ਦੇ ਉੱਤੇ ਵਿਜੇ ਕਰਕੇ ਆਏ ਸ੍ਰੀ ਸ਼੍ਰੀ ਰਾਮਚੰਦਰ ਜੀ ਦੇ ਸਵਾਗਤ ਦੇ ਉੱਤੇ ਮਨਾਈ ਜਾਣ ਵਾਲਾ ਦੀਪਾਵਲੀ ਦਾ ਸ਼ੁਭ ਦੀਪਾਵਲੀ ਦਾ ਤਿਉਹਾਰ ਹੈ।
ਜੀ।
ਇਹਦੇ ਵਿੱਚ ਜਿਹੜੀ ਕਨਫਿਊਜ਼ਨ ਜਿਹੜੀ ਤੁਸੀਂ ਸੁਣਦੇ ਪਏ ਹੋ, ਇਹ ਕੋਈ ਕਨਫਿਊਜ਼ਨ ਨਹੀਂ ਹੈ।
ਜੀ। ਜੀ।
ਐਕਚੁਅਲੀ ਐਕਸਪਲੇਨ ਕਰਨ ਦੇ ਵਿੱਚ ਗਲਤੀਆਂ ਨੇ।
ਹੂੰ।
ਉਹ ਕੀ ਹੈ ਕਿ ਜਿਸ ਤਰ੍ਹਾਂ ਸਮਝ ਲਓ ਕਿ ਵੀ ਜਿਹਦਾ ਕੰਮ ਜਿਹਨੂੰ ਸਾਜੇ ਉਹਨੂੰ ਕਰਨਾ ਚਾਹੀਦਾ।
ਹੂੰ।
ਹੁਣ ਤੁਸੀਂ ਅੱਜ ਕੱਲ੍ਹ ਦੇਖਦੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਐਪਸ ਵਗੈਰਾ ਇੱਦਾਂ ਦੀ ਆ ਗਈਆਂ ਕਿ ਜਿਹਨੂੰ ਹੱਥ ਮੋਬਾਈਲ 'ਚ ਐਪ ਆ ਜਾਂਦੀ ਹੈ, ਉਹੀ ਆਪਣੇ ਆਪ ਨੂੰ ਐਸਟ੍ਰੋਲੋਜਰ ਬਣਾ ਕੇ ਬਹਿ ਜਾਂਦਾ।
ਹੂੰ। ਹੂੰ। ਹੂੰ।
ਉਹੀ ਕੁਰੀਤੀਆਂ ਨੇ ਜਿਹੜੀ ਐਕਸਪਲੇਨ ਨਹੀਂ ਕਰ ਪਾਉਂਦੇ।
ਹੂੰ।
ਦੀਵਾਲੀ ਤਾਂ ਆਪਣੀਆਂ ਪਹਿਲੀ ਵੀਹ ਇੱਕੀ ਨੂੰ ਆਪਾਂ ਦੀਵਾਲੀ ਹੀ ਗਿਣਦੇ ਹਾਂ।
ਹੂੰ।
ਤੁਸੀਂ ਦੱਸੋ, ਵੱਡੀ ਦੀਵਾਲੀ ਛੋਟੀ ਦੀਵਾਲੀ ਹੁੰਦੀ ਸੀ ਜਾਂ ਨਹੀਂ?
ਨਹੀਂ, ਦੇਖੋ ਪੰਡਿਤ ਜੀ, ਹੁੰਦੀ ਸੀ, ਠੀਕ ਹੈ, ਪਰ ਲੋਕਾਂ ਦੇ ਇੱਕ ਮਨ ਦੇ ਵਿੱਚ ਇੱਕ ਥੋੜਾ ਜਿਹਾ ਮਿਸਪਲੇਸ ਹੋਈ ਹੋਈ ਹੈ ਕਿ ਆਪਾਂ ਅ, ਲక్ష్ਮੀ ਜਿਹੜੀ ਪੂਜਾ ਹੈਗੀ ਆ ਉਹ ਆਪਾਂ ਛੋਟੀ ਨੂੰ ਕਰੀਏ ਜਾਂ ਵੱਡੀ ਨੂੰ ਕਰੀਏ।
ਦੇਖੋ, ਹਮੇਸ਼ਾ ਦੀਪਾਵਲੀ ਵੱਡੀ ਦੀਪਾਵਲੀ ਨੂੰ ਮਨਾਈ ਜਾਂਦੀ ਹੈ।
ਹੂੰ।
ਔਰ ਇੱਕੀ ਅਕਤੂਬਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਕੀ ਆਪਣੇ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ, ਜਿੱਥੇ ਤੱਕ ਵੀ ਮੇਰੀ ਇਹ ਨਿਊਜ਼ ਜਾਏਗੀ, ਕਿ ਇੱਕ ਅਕਤੂਬਰ ਨੂੰ ਹੀ ਸ਼ੁਭ ਦੀਪਾਵਲੀ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਅਮਾਵਸਿਆ ਦੀ ਤਿਥੀ ਇੱਕੀ ਅਕਤੂਬਰ ਨੂੰ ਸਵੇਰ ਤੋਂ ਸੂਰਯ ਉਦੇ ਤੋਂ ਲੈ ਕੇ ਸੂਰਯ ਅਸਤ ਤੱਕ ਰਹੇਗੀ, ਪਹਿਲੀ ਗੱਲ।
ਜੀ। ਜੀ। ਹੂੰ। ਹੂੰ।
ਦੂਸਰਾ, ਜਿਹੜੀਆਂ ਤੁਸੀਂ ਕਹਿ ਰਹੇ ਹੋ ਕਨਫਿਊਜ਼ਨ ਪੈਦਾ ਕੀਤੀ ਜਾ ਰਹੀ ਹੈ, ਕੋਈ ਕਨਫਿਊਜ਼ਨ ਨਹੀਂ ਹੈ। ਜਿਹੜੇ ਜੋਤਿਸ਼ੀ ਪੰਚਾਂਗ ਵੇਖਣਾ ਜਾਣਦੇ ਨੇ, ਜਿਨ੍ਹਾਂ ਨੇ ਕਦੇ ਵੀ ਪੰਚਾਂਗ ਵੇਖਿਆ ਹੋਵੇਗਾ, ਮੈਨੂਅਲੀ ਹੱਥਾਂ ਨਾਲ ਕਦੇ ਟੇਵੇ ਬਣਾਏ ਹੋਣਗੇ ਜਾਂ ਪੰਚਾਂਗ ਪੜ੍ਹੇ ਹੋਣਗੇ, ਉਹ ਉਹਨਾਂ ਚੀਜ਼ਾਂ ਨੂੰ ਪੜ੍ਹੇ ਬਿਨਾਂ ਐਪਾਂ ਦੇ ਉੱਤੇ ਪੜ੍ਹ ਕੇ ਜਾਂ ਆਪਣੇ ਮੋਬਾਈਲਾਂ ਦੇ ਉੱਤੇ ਨੌਲੇਜ ਲੈ ਕੇ ਹਰ ਚੀਜ਼ ਨੂੰ ਇੱਕਦਮ ਕਹਿ ਦੇਣਾ ਮੀਡੀਆ ਦੇ ਉੱਤੇ, ਤੇ ਉਹ ਉਹਦਾ ਪ੍ਰਚਾਰ ਹੋਣ ਕਰਕੇ ਹੀ ਆਪਾਂ ਕਨਫਿਊਜ਼ਨ 'ਚ ਹੋ ਜਾਂਦੇ ਹਾਂ।
ਜੀ।
ਕਿਉਂਕਿ ਕੋਈ ਅੱਜ ਕੱਲ੍ਹ ਕਿੰਨੇ ਬੱਚੇ ਅੱਜ ਕੱਲ੍ਹ ਮੰਦਰ ਜਾ ਰਹੇ ਨੇ, ਕਿੰਨੇ ਕੁ ਲੋਕ ਜਾ ਕੇ ਮੰਦਰ 'ਚ ਪੁੱਛ ਕੇ ਆਏ, ਪੰਡਿਤ ਜੀ ਦੀਪਾਵਲੀ ਕਦੋਂ ਦੀ ਹੈ? ਸਭ ਮੋਬਾਈਲਾਂ 'ਚ ਦੇਖਦੇ ਪਏ ਨੇ, ਸਰਕਾਰੀ ਕੈਲੰਡਰ ਦੇਖਦੇ ਪਏ ਨੇ। ਔਰ ਕਿਸੇ ਸਮਾਜ ਦੇ ਨਾਲੋਂ ਆਪਾਂ ਇਹ ਸੋਸ਼ਲ ਮੀਡੀਆ ਤੇ ਰੋਲਾ ਪੈ ਗਿਆ ਕਿ ਵੀ ਦੀਪਾਵਲੀ ਕਦੋਂ ਦੀ ਹੈ। ਦੀਪਾਵਲੀ ਇੱਕੀ ਅਕਤੂਬਰ ਦੀ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਤੇ ਪੰਡਿਤ ਜੀ, ਜਿਵੇਂ ਦੇਖਦੇ ਹਾਂ ਕਿ ਜਿਵੇਂ ਤੁਸੀਂ ਕਿਹਾ ਇੱਕੀ ਅਕਤੂਬਰ ਦੀ ਜਿਹੜੀ ਦੀਵਾਲੀ ਹੈਗੀ ਆ, ਤੇ ਫਿਰ ਛੋਟੀ ਦੀਵਾਲੀ ਵੀ ਨਾਲ ਹੋਏਗੀ, ਤੇ ਜਿਹੜੀ ਲక్ష్ਮੀ ਪੂਜਨ ਆ ਉਹ ਫਿਰ ਵੀਹ ਦੀ ਹੋਏਗੀ ਤੇ ਇੱਕੀ ਦੀ ਹੋਏਗੀ?
ਇੱਕੀ ਤਰੀਕ ਨੂੰ ਹੀ ਦੀਪਾਵਲੀ ਦਾ ਜਿਹੜਾ ਲక్ష్ਮੀ ਪੂਜਨ ਹੋਏਗਾ, ਉਦੋਂ ਤੱਕ ਹੋਏਗਾ। ਸੂਰਯ ਅਸਤ ਇੱਕੀ ਅਕਤੂਬਰ ਨੂੰ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਹੋ ਰਿਹਾ ਵਾ ਉਹਦੇ ਤੋਂ ਠੀਕ ਦੋ ਘੰਟੇ ਬਾਅਦ ਬਿਆਲੀ ਮਿੰਟ ਤੱਕ, ਯਾਨੀ ਕਿ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਅਗਰ ਸੂਰਯ ਅਸਤ ਹੋ ਰਿਹਾ ਤੇ ਤੁਸੀਂ ਇਹ ਮੰਨ ਕੇ ਚੱਲੋ ਕਿ ਤੁਸੀਂ ਸਾਢੇ ਅੱਠ ਵਜੇ ਤੱਕ, ਨੌ ਵਜੇ ਤੱਕ ਤੁਸੀਂ ਦੀਪਾਵਲੀ ਦਾ ਸ਼ੁਭ ਮਹਾਲਕਸ਼ਮੀ ਦਾ ਪੂਜਨ ਬੜੇ ਧੂਮਧਾਮ ਤਰੀਕੇ ਨਾਲ ਘਰੇ ਮਨਾਇਆ ਜਾਏਗਾ।
ਜੀ। ਜੀ,
ਉਸ ਤੋਂ ਬਾਅਦ ਆਪ ਤੁਸੀਂ ਜਿੱਦਾਂ ਵੀ ਪਟਾਕੇ ਵਜਾਉਂਦੇ ਹੋ, ਦੀਪਦਾਨ ਕਰਦੇ ਹੋ, ਉਹ ਸਭ ਤੁਸੀਂ ਉਸੇ ਵਿਧੀ ਵਿਧਾਨ ਨਾਲ ਕਰੋਗੇ। ਇਹੀ ਸ਼ੁਭ ਦੀਪਾਵਲੀ ਦਾ। ਰਹੀ ਗੱਲ, ਮੈਂ ਕਨਫਿਊਜ਼ਨ ਦੂਰ ਕਰ ਦਿੰਦਾ। ਹੁਣ ਤੁਸੀਂ ਹੁਣੀ ਗੱਲ ਕਰ ਰਹੇ ਸੀ ਕਿ ਪੂਜਾ ਵਿਧਾਨ ਕੀਤੇ ਜਾਂਦੇ ਨੇ। ਦੇਖੋ ਜੀ, ਕਹਿੰਦੇ ਨਾ ਕੋਈ ਇੱਕ ਤਾਂ ਮਹਾਲਕਸ਼ਮੀ ਹੈ ਜਿਹੜੀ ਕਿ ਆਪਾਂ ਕਹਿੰਦੇ ਆ ਕਿ ਵੀ ਮੇਰੇ ਘਰ ਕਿਸ ਰੂਪ ਚ ਆਵੇ, ਕੋਈ ਕਹਿੰਦਾ ਵੀ ਸੁੱਖ ਸਾਧ ਦੀ ਕਮਾਈ ਮੇਰੇ ਘਰੇ ਆਵੇ।
ਜੀ।
ਹੁਣ ਸਾਰੇ ਸੁੱਖ ਸਾਧ ਦੀ ਕਮਾਈ ਥੋੜੀ ਕਰਦੇ ਕੋਈ ਫੌਜੀ ਬਣ ਕੇ ਬੈਠਾ, ਕੋਈ ਰਾਜਨੇਤਾ ਬਣ ਕੇ ਬੈਠਾ, ਹਰ ਇਨਸਾਨ ਮਹਾਲਕਸ਼ਮੀ ਨੂੰ ਪ੍ਰਸੰਨ ਕਰਨ ਲਈ ਨਾ ਕੋਈ ਨਾ ਕੋਈ ਤਰੀਕਾ ਲੱਭ ਰਿਹਾ।
ਜੀ।
ਕੋਈ ਲੰਗਰ ਲਾ ਰਿਹਾ, ਕੋਈ ਗਰੀਬਾਂ ਨੂੰ ਲੰਗਰ ਪਾਣੀ ਵੰਡ ਰਿਹਾ, ਕੱਪੜੇ ਵੰਡ ਰਿਹਾ।
ਜੀ। ਜੀ।
ਉਸੇ ਤਰੀਕੇ ਨਾਲ ਜਿਹੜੀ ਪੂਜਾ ਦਾ ਵਿਧਾਨ ਹੈ ਕਿ ਵੀ ਅਮਾਵਸਿਆ ਜਿਹੜੀ ਵੀਹ ਤਰੀਕ ਨੂੰ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਸ਼ੁਰੂ ਹੋਣ ਕਰਕੇ ਇਹ ਜਿਹੜੀ ਕਨਫਿਊਜ਼ਨ ਲੋਕਾਂ 'ਚ ਆਈ, ਤੇ ਮੈਂ ਇਹ ਜ਼ਰੂਰ ਕਹੂੰਗਾ ਕਿ ਤਿੰਨ ਪੰਤਾਲੀ ਤੋਂ ਬਾਅਦ ਜਿਹੜੀ ਰਾਤਰੀ ਕਾਲ 'ਚ ਜਿਹੜੀ ਅਮਾਵਸਿਆ ਦੀ ਤਿਥੀ ਦਾ ਲਾਭ ਤੁਸੀਂ ਲੈ ਸਕਦੇ ਹੋ।
ਜੀ, ਜੀ ਜੀ।
ਜਿਸ ਤਰ੍ਹਾਂ ਕਿ ਤੁਸੀਂ ਉਸ ਦਿਨ ਪਟਾਕੇ ਨਾ ਵਜਾਓ, ਕਿਉਂਕਿ ਨਰਕ ਚਤੁਰਥੀ ਸਵੇਰੇ ਪੈ ਰਹੀ ਹੈ।
ਜੀ।
ਤੁਸੀਂ ਦੀਪਦਾਨ ਕਰ ਸਕਦੇ ਹੋ ਰਾਤ ਨੂੰ। ਤੁਸੀਂ ਪੂਜਾ ਪਾਠ ਮਹਾਲਕਸ਼ਮੀ ਦਾ, ਯਾਨੀ ਕਿ ਤੁਸੀਂ ਜਿਹੜੇ ਸਿੱਧੀ ਜੋ ਤੰਤਰ ਆਦਿ ਦੀ ਪੂਜਾ ਕੀਤੀ ਜਾਂਦੀ ਹੈ, ਜੋ ਪੁਰਾਣੇ ਸਮਝ ਲਓ ਸਮੇਂ ਤੋਂ ਜਿਹੜੇ ਰਿਸ਼ੀ ਮੁਨੀ ਹੈ, ਸੰਨਿਆਸੀ ਹੈ, ਉਹ ਰਾਤਰੀ ਕਾਲ ਅਮਾਵਸਿਆ ਦੀ ਤਿਥੀ ਦੇ ਵਿੱਚ ਜੋ ਪੂਜਾ ਪਾਠ ਵਿਧਾਨ ਕਰਦੇ ਨੇ, ਉਹ ਬ੍ਰਾਹਮਣਾਂ ਨੂੰ ਜਾਂ ਜਿਹੜੇ ਇਸ ਪੂਜਾ ਵਿਧਾਨ ਨੂੰ ਕਰਦੇ ਨੇ, ਉਹ ਆਪਣੇ ਕੰਸਰਨ ਵਿਅਕਤੀ ਨਾਲ ਕੰਸਰਨ ਕਰਕੇ ਉਸ ਸਮੇਂ ਨੂੰ ਨਿਸ਼ਚਿਤ ਕਰਕੇ ਉਹ ਪੂਜਾ ਦੇ ਵਿਧਾਨ ਕਰਦੇ ਨੇ। ਹਵਨ ਯੱਗ ਸਾਰੀ ਰਾਤ ਵੀ ਚੱਲਦੇ ਨੇ।
ਜੀ ਜੀ ਜੀ।
ਉਹ ਸਮਝ ਲਓ ਆਪਾਂ ਤਾਂ ਇਹ ਗੱਲ ਕਰੀਏ ਕਿ ਪੂਜਾ ਪਾਠ ਕਰਨੀ ਹੈ ਤਾਂ ਵੀਹ ਤਰੀਕ ਤੋਂ ਲੈ ਕੇ ਤਿੰਨ ਪੰਤਾਲੀ ਤੋਂ ਸ਼ੁਰੂ ਹੋ ਕੇ ਤੁਸੀਂ ਰਾਤ ਤੱਕ ਹਵਨ ਯੱਗ ਕਰ ਸਕਦੇ ਹੋ।
ਜੀ।
ਰਹੀ ਗੱਲ ਦੀਪਾਵਲੀ ਮਨਾਉਣ ਦੀ, ਤਾਂ ਸ਼ੁਭ ਦੀਪਾਵਲੀ ਆਪਣੀ ਇੱਕੀ ਅਕਤੂਬਰ ਨੂੰ ਹੀ ਮਨਾਈ ਜਾਏਗੀ।
ਜੀ। ਤੇ ਪੰਡਿਤ ਜੀ, ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛੂੰਗਾ, ਜਿਹੜੀ ਫਿਰ ਜਿਹੜੀ ਧਨਤੇਰਸ ਆ ਉਹ ਕਿਹੜੀ ਤਰੀਕ ਬਣਦੀ ਹੈ?
ਦੇਖੋ, ਧਨਤੇਰਸ ਹੁਣ ਮੈਨੂੰ ਤੁਹਾਨੂੰ ਹੁਣ ਵੀ ਦੱਸਣ ਦੀ ਲੋੜ ਪਏਗੀ?
ਨਹੀਂ, ਧਨਤੇਰਸ ਇਹਦਾ ਮਤਲਬ ਫਿਰ ਜਾਣੀ ਜੇ ਵੀਹ ਇੱਕੀ ਦੀ ਬਣਦੀ ਹੈ, ਫਿਰ ਉਸ ਹਿਸਾਬ ਨਾਲ ਫਿਰ ਅਠਾਰਾਂ ਜਾਂ ਉੱਨੀ ਦੀ?
ਉੱਨੀ ਤਰੀਕ ਦੀ।
ਉੱਨੀ ਤਰੀਕ ਦੀ। ਇਹ ਸ਼ੋਰ ਹੈ ਪੰਡਿਤ ਜੀ ਇਹ?
ਸ਼ੋਰ ਹੈ ਜੀ।
ਜੀ, ਤੇ ਇੱਕ ਗੱਲ ਲਾਸਟ ਮੈਂ ਤੁਹਾਨੂੰ ਕੁਐਸਚਨ ਇੱਕ ਹੋਰ ਪੁੱਛੂੰਗਾ ਕਿ ਬੱਚਿਆਂ ਵਾਸਤੇ ਦੀਵਾਲੀ ਕਿੱਦਾਂ ਮਨਾਉਣੀ ਚਾਹੀਦੀ ਹੈ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਇਹ ਇੱਕ ਵਾਰੀ ਮੈਸੇਜ ਛੱਡ ਦਿਓ।
ਦੇਖੋ, ਪਟਾਕੇ ਤਾਂ ਉਹੀ ਵਜਾਣੇ ਚਾਹੀਦੇ ਜਿਹੜੇ ਗ੍ਰੀਨ ਹੈ।
ਜੀ।
ਦੂਸਰੀ ਗੱਲ, ਜਿਹੜੇ ਕਿ ਹੁਣ ਬਾਜ਼ਾਰ 'ਚ ਵਿਕਦੇ ਪਏ ਆ ਔਰ ਜੋ ਆਪਣੇ ਬੱਚਿਆਂ ਦੇ ਹੱਥ ਲੱਗਣਗੇ, ਬੱਚੇ ਤਾਂ ਉਹੀ ਵਜਾਣਗੇ।
ਜੀ ਜੀ। ਜੀ।
ਤੇ ਇਹ ਇਹ ਚੀਜ਼ ਤਾਂ ਉਹੀ ਹੈ ਜੋ ਪ੍ਰਸ਼ਾਸਨ ਜਿਸ ਚੀਜ਼ ਜਿਹਨੂੰ ਬਾਜ਼ਾਰ 'ਚ ਵਿਕਣ ਦੇਗਾ ਨਾ, ਚਾਹੇ ਉਹ ਗ੍ਰੀਨ ਪਟਾਕੇ ਨੇ, ਚਾਹੇ ਉਹ ਵਾਇਲੈਂਸ ਪਟਾਕੇ ਨੇ।
ਜੀ। ਜੀ। ਜੀ।
ਦੇਖੋ, ਤੁਹਾਡੇ ਬੱਚੇ ਹੋਣ ਜਾਂ ਮੇਰੇ ਬੱਚੇ ਹੋਣ, ਉਹ ਪੈਸੇ ਲੈ ਕੇ ਜਾਂਦੇ, ਸਾਨੂੰ ਦੱਸ ਕੇ ਨਹੀਂ ਜਾਂਦੇ ਕਿ ਅਸੀਂ ਕਿਹੜੇ ਪਟਾਕੇ ਲੈਣ ਚੱਲੇ ਹਾਂ।
ਜੀ। ਜੀ। ਜੀ ਜੀ
ਔਰ ਉਹੀ ਚੀਜ਼ ਹੈ, ਹੁਣ ਜੋ ਬਾਜ਼ਾਰ 'ਚ ਵਿਕ ਰਿਹਾ ਬੱਚੇ ਉਹੀ ਵਜਾਣਗੇ, ਬਾਕੀ ਗ੍ਰੀਨ ਪਟਾਕੇ ਵਜਾਣੇ ਚਾਹੀਦੇ।
ਸੋ ਅਸੀਂ ਪੰਡਿਤ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਜਿਹੜੀ ਦੀਵਾਲੀ ਹੈ ਉਹ ਇੱਕੀ ਤਰੀਕ ਨੂੰ ਹੀ ਮਨਾਉਣੀ ਚਾਹੀਦੀ ਹੈ। ਜਿਹੜਾ ਲక్ష్ਮੀ ਜਿਹੜੀ ਪੂਜਨ ਹੈ ਉਹ ਇੱਕੀ ਤਰੀਕ ਨੂੰ ਹੀ ਆਪਣੇ ਤੁਸੀਂ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਦੀਵਾਲੀ ਮਨਾਓ। ਔਰ ਇਹਨਾਂ ਦਾ ਇਹ ਵੀ ਮੈਸੇਜ ਹੈਗਾ ਕਿ ਆਪਣੇ ਪਰਿਵਾਰ 'ਚ ਆਪਣੇ ਬੱਚਿਆਂ ਦੇ ਨਾਲ ਗ੍ਰੀਨ ਦੀਵਾਲੀ ਮਨਾਓ ਔਰ ਗ੍ਰੀਨ ਦੀਵਾਲੀ ਦੇ ਵਿੱਚ ਹੀ ਬੱਚਿਆਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਹੀ ਸੋਹਣਾ ਲੱਗੇਗਾ। ਔਰ ਤੁਹਾਡੀ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਕਮੈਂਟਾਂ ਰਾਹੀਂ ਦੱਸਿਓ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।